ਘੁੰਡ ਕਿਉਂ ਕੱਢਾਂ ਟੌਰ ਕੱਢੂੰਗੀ, ਟੌਰ ਕੱਢੂੰਗੀ ਪੂਰੀ, ਭਾਵੇਂ ਸੱਸੇ ਬੁੱਲ੍ਹ ਟੇਰ ਲੈ, ਭਾਵੇਂ ਸੱਸੇ ਬੁੱਲ੍ਹ ਟੇਰ ਲੈ, ਭਾਵੇਂ ਵੱਟ ਲੈ ਕੂਰੀ। ਫੁੱਲ ਵਟਾ ਫੁੱਲ ਇੱਜ਼ਤ ਦੇਊਂਗੀ, ਫੁੱਲ ਵਟਾ ਫੁੱਲ ਇੱਜ਼ਤ ਦੇਊਂਗੀ, ਧੌਂਸ ਨੀ ਕਿਸੇ ਦੀ ਸਹਿਣੀ, ਚੁਗਲ ਜਨਾਨੀ ਦੀ ਮੈਂ ਟੈਨਸ਼ਨ ਨਹੀਂ ਲੈਣੀ, ਚੁਗਲ ਜਨਾਨੀ ਦੀ ਮੈਂ ਟੈਨਸ਼ਨ ਨਹੀਂ ਲੈਣੀ, ਚੁਗਲ ਜਨਾਨੀ ਦੀ ਮੈਂ ਟੈਨਸ਼ਨ ਨਹੀਂ ਲੈਣੀ, ਚੁਗਲ ਜਨਾਨੀ ਦੀ। ਨਾ ਆਵੇ ਰੋਟੀ ਬਣਾਉਣੀ, ਨਾ ਆਵੇ ਬਣਾਉਣੀ ਦਾਲ, ਫਿਰ ਸੱਸ ਕੁੱਟੂਗੀ ਕੁੱਟੂ ਘੋਟਣੇ ਨਾਲ, ਫੇਰ ਸੱਸ ਕੁੱਟੂਗੀ ਕੁੱਟੂ ਘੋਟਣੇ ਨਾਲ, ਫੇਰ ਸੱਸ ਕੁੱਟੂਗੀ ਕੁੱਟੂ ਘੋਟਣੇ ਨਾਲ। ਜੇ ਮਾਹੀਆ ਤੂੰ ਘਰ ਨੂੰ ਆਉਣਾ, ਜੇ ਮਾਹੀਆ ਤੂੰ ਘਰ ਨੂੰ ਆਉਣਾ, ਰਾਹੇ ਰਾਹੇ ਆਈ ਵੇ, ਚਿੱਤ ਚਟਨੀ ਨੂੰ ਕਰਦਾ ਚਿੱਬੜ ਤੋੜ ਕੇ ਲਿਆਈ ਵੇ, ਚਿੱਤ ਚਟਨੀ ਨੂੰ ਕਰਦਾ ਚਿੱਬੜ ਤੋੜ ਕੇ ਲਿਆਈ ਵੇ, ਚਿੱਤ ਚਟਨੀ ਨੂੰ ਕਰਦਾ ਚਿੱਬੜ ਤੋੜ ਕੇ ਲਿਆਈ ਵੇ। ਬਾਰੀ ਵਰਸੀ ਖੱਟਣ ਗਿਆ ਸੀ, ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਟੱਲ, ਬੁੜੀ ਨੂੰ ਬੋਲਣ ਦੇ, ਮੇਲਾ ਵੇਖਣ ਚੱਲ, ਬੁੜੀ ਨੂੰ ਬੋਲਣ ਦੇ, ਮੇਲਾ ਦੇਖਣ ਚੱਲ, ਬੁੜੀ ਨੂੰ ਬੋਲਣ ਦੇ, ਮੇਲਾ ਦੇਖਣ ਚੱਲ, ਬੁੜੀ ਨੂੰ ਬੋਲਣ ਦੇ। ਡੰਡਾ ਡੇਕਦਾ ਨੀ, ਪਾਸੇ ਸੇਕਦਾ ਨੀ, ਡੰਡਾ ਡੇਕਦਾ ਨੀ, ਪਾਸੇ ਸੇਕਦਾ ਨੀ, ਸੱਸ ਕੁੱਟਦੀ ਤੇ ਆਪ ਖੜ੍ਹਾ ਦੇਖਦਾ ਨੀ, ਸੱਸ ਕੁੱਟਦੀ ਤੇ ਆਪ ਖੜ੍ਹਾ ਦੇਖਦਾ ਨੀ, ਸੱਸ ਕੁੱਟਦੀ ਤੇ ਆਪ ਖੜ੍ਹਾ ਦੇਖਦਾ ਨੀ। ਆਰ ਟੱਕਣਾ ਪਾਰ ਟੱਕਣਾ, ਚੱਲੂੰ ਵਿਆਹ ਤੇ ਤੇਰੇ ਨਾਲ ਵੇ ਵੀ ਮੈਂ ਨੀ ਚੱਕਣਾ, ਚੱਲੂੰ ਵਿਆਹ ਤੇ ਤੇਰੇ ਨਾਲ ਵੇ ਵੀ ਮੈਂ ਨੀ ਚੱਕਣਾ, ਚੱਲੂੰ ਵਿਆਹ ਤੇ ਤੇਰੇ ਨਾਲ ਵੇ ਵੀ ਮੈਂ ਨੀ ਚੱਕਣਾ। ਗੋਲ ਮੋਲ ਜਿਹਾ ਮੂੰਹ ਵੇ ਜੀਜਾ, ਗੋਲ ਮੋਲ ਜਿਹਾ ਮੂੰਹ ਵੇ ਜੀਜਾ, ਢਿੱਡ ਵੀ ਲੱਗਦਾ ਟੋਲ ਵੇ ਫੁੱਟਬਾਲ ਵਰਗਿਆ, ਕੁਝ ਤੇ ਜੀਜਾ ਬੋਲ ਵੇ ਫੁੱਟਬਾਲ ਵਰਗਿਆ, ਕੁਝ ਤੇ ਜੀਜਾ ਬੋਲ ਵੇ ਫੁੱਟਬਾਲ ਵਰਗਿਆ, ਕੁਝ ਤੇ ਜੀਜਾ ਬੋਲ ਵੇ ਫੁੱਟਬਾਲ ਵਰਗਿਆ, ਕੁਝ ਤੇ ਜੀਜਾ ਬੋਲ। ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀਆਂ ਗੇਮਾਂ, ਜੁੱਤੀ ਥੱਲੇ ਰੱਖਦੀ ਕੀ ਮੈਂ, ਜੁੱਤੀ ਥੱਲੇ ਰੱਖਦੀ ਕੀ ਮੇਮਾਂ ਕੀ ਛੇਮਾਂ, ਜੱਟੀਆਂ ਨੱਚਦੀਆਂ ਨੇ ਲੱਡੂ ਵੰਡਦੀਆਂ ਮੇਮਾਂ, ਜੱਟੀਆਂ ਨੱਚਦੀਆਂ ਨੇ ਲੱਡੂ ਵੰਡਦੀਆਂ ਮੇਮਾਂ, ਜੱਟੀਆਂ ਨੱਚਦੀਆਂ ਨੇ। ਨਾ ਮੁੱਛਾਂ ਝਾੜਿਆ ਕਰੋ, ਨਾ ਹਵਾ ਮਾਰਿਆ ਕਰੋ, ਨਾ ਮੁੱਛਾਂ ਝਾੜਿਆ ਕਰੋ, ਨਾ ਹਵਾ ਮਾਰਿਆ ਕਰੋ, ਮੂੰਹ ਛੱਪੜੀ 'ਚ ਧੋ ਕੇ ਗੇੜੀ ਮਾਰਿਆ ਕਰੋ, ਮੂੰਹ ਛੱਪੜੀ 'ਚ ਧੋ ਕੇ ਗੇੜੀ ਮਾਰਿਆ ਕਰੋ, ਮੂੰਹ ਛੱਪੜੀ 'ਚ ਧੋ ਕੇ ਗੇੜੀ ਮਾਰਿਆ ਕਰੋ। ਵਾਰੀ ਵਰਸੀ ਖੱਟਣ ਗਿਆ ਸੀ, ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਫੀਤਾ, ਮਾਹੀ ਮੇਰਾ ਨਿੱਕਾ ਜਿਹਾ, ਖਿੱਚ ਕੇ ਬਰੋਬਰ ਕੀਤਾ, ਮਾਹੀ ਮੇਰਾ ਨਿੱਕਾ ਜਿਹਾ, ਖਿੱਚ ਕੇ ਬਰੋਬਰ ਕੀਤਾ, ਮਾਹੀ ਮੇਰਾ ਨਿੱਕਾ ਜਿਹਾ, ਖਿੱਚ ਕੇ ਬਰੋਬਰ ਕੀਤਾ, ਮਾਹੀ ਮੇਰਾ ਨਿੱਕਾ ਜਿਹਾ।